ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੇ ਸ਼ਾਮ ਦੇ ਜਿਹੜੇ ਵੱਜ ਚੁੱਕੇ ਨੇ 5:30 ਦਾ ਟਾਈਮ ਆ ਤੇ ਆਪਾਂ ਕਰਨ ਲੱਗੇ ਆ ਰੋਟੀ ਪਾਣੀ ਦੀ ਤਿਆਰੀ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਜਿਹੜੇ ਮੇਰੀਆਂ ਭੈਣਾਂ ਜਾਂ ਮੇਰੇ ਵੀਰ ਜਾਂ ਮੇਰੀਆਂ ਮਾਤਾ ਪਹਿਲੀ ਵਾਰ ਇਸ ਚੈਨਲ ਤੇ ਆਏ ਨੇ, ਸਾਡਾ ਚੈਨਲ ਆ ਜਿਹੜਾ Kuljeet kaur kaunke Kalan, ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਤੇ ਅੱਜ ਆਪਾਂ ਕਰਾਂਗੇ ਕੁਛ ਕੁ ਗੱਲਾਂ, ਨਾਲੇ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਸੋਹਣੀ ਦਰੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਸਵਾਲ ਪੁੱਛੂੰਗੀ, ਤੁਸੀਂ ਉਹ ਸਵਾਲ ਦਾ ਮੈਨੂੰ ਦੇਣਾ ਜਵਾਬ। ਗਰਮੀ ਵੈਸੇ ਬਹੁਤ ਆ। ਤੇ ਇੱਕ ਭਾਂਡਾ ਇਹ, ਪੁਰਾਣੇ ਸਮੇਂ 'ਚ ਇਹ ਭਾਂਡੇ ਦੀ ਵਰਤੋਂ ਕੀਤੀ ਜਾਂਦੀ ਸੀਗੀ ਤੇ ਕਈ ਤਾਂ ਹੁਣ ਮੇਰੀਆਂ ਭੈਣਾਂ ਹੁਣ ਵੀ ਵਰਤਦੀਆਂ ਹੋਣਗੀਆਂ, ਅਸੀਂ ਵੀ ਵੈਸੇ ਵਰਤਦੇ ਆ ਇਹ। ਤੇ ਇਹ ਭਾਂਡੇ ਦਾ ਤੁਸੀਂ ਨਾਮ ਦੱਸਣਾ ਵੀ ਇਹ ਕੀ ਆ ਇਹ। ਜਿਵੇਂ ਆਪਾਂ ਆਮ ਤਾਂ ਜਿਵੇਂ ਹੁਣ ਗਲਾਸ ਆ, ਕੌਲੀ ਆ, ਹਨਾ, ਪਲੇਟ ਆ, ਢੱਕਣ ਆ, ਤੇ ਇਹ ਭਾਂਡੇ ਨੂੰ ਆਪਾਂ ਕੀ ਕਹਿੰਦੇ ਸੀ? ਤੇ ਇਹ ਸਵਾਲ ਦਾ ਜਿਹੜੀ ਮੇਰੀ ਭੈਣ ਸਹੀ ਜਵਾਬ ਦਊਗੀ, ਆਪਾਂ ਉਹਦਾ ਨਾਮ ਕਮੈਂਟਾਂ ਦੇ ਵਿੱਚ ਬੋਲਾਂਗੇ ਤੇ ਵੀਡੀਓ ਵੀ ਬਣਾਵਾਂਗੇ ਉਹ ਭੈਣ ਦੇ ਲਈ। ਤੇ ਆਪਾਂ ਪਾਈ ਸੀਗੀ ਵੀਡੀਓ ਗੁੱਡੀ ਦੀ ਆਪਣੇ ਪਿੰਡ ਕਾਉਂਕੇ ਕਲਾਂ। ਤੇ ਕਾਉਂਕੇ ਕਲਾਂ ਦੀਆਂ ਮੇਰੀਆਂ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਵਿਆਹੀਆਂ ਹੋਈਆਂ, ਉਹਨਾਂ ਨੇ ਬਹੁਤ ਕਮੈਂਟ ਕੀਤੇ। ਇੱਕ ਮੇਰੀ ਭੈਣ ਨੇ ਕੀਤਾ ਸੀ, ਕਹਿੰਦੀ ਸੀ ਵੀ ਮੈਂ ਦਿਲਾਵਰ ਦੀ ਭੈਣ ਆ। ਤੇ ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਤੇ ਸਾਨੂੰ ਸਪੋਰਟ ਕਰਦੇ ਰਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ, ਹੋਰ ਵੀ ਮੇਰੀਆਂ ਭੈਣਾਂ ਨੇ ਬਹੁਤ ਵਧੀਆ ਕਮੈਂਟ ਕੀਤੇ ਤੇ ਬਹੁਤ ਖੁਸ਼ੀ ਮਿਲਦੀ ਹੈ ਜਦੋਂ ਭੈਣਾਂ ਸਪੋਰਟ ਕਰਦੀਆਂ ਵਾ। ਤੇ ਸਾਨੂੰ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਅੱਜ ਆਪਾਂ ਤੁਹਾਨੂੰ ਨਾਲੇ ਤਾਂ ਸੁਣਾਵਾਂਗੇ, ਛੋਟੀਆਂ ਛੋਟੀਆਂ ਬੱਚੀਆਂ ਨੇ ਇੱਕ ਗੀਤ, ਪੰਜਾਬੀ ਲੋਕ ਗੀਤ ਆ, ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਦੇ ਵਰੇ। ਤੇ ਨਾਲ ਦਿਖਾਵਾਂਗੇ ਆਪਾਂ ਦਰੀ ਤੇ ਨਾਲੇ ਤੁਹਾਨੂੰ ਦੱਸਾਂਗੇ ਅੱਜ ਆਪਾਂ, ਤੁਸੀਂ ਕਮੈਂਟ ਕਰਦੇ ਕੇ ਪੁੱਛਦੇ ਆ ਵੀ ਤੁਸੀਂ ਕਿੱਥੋਂ, ਕੌਣ ਹੋ, ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ ਤੇ ਵੀਡੀਓ ਦੇ ਨਾਲ ਬਣੇ ਰਹੋ। ਚਲੋ ਜੀ। ਹਾਂਜੀ, ਦਾਲ ਪਾਣੀ ਆਪਾਂ ਲਿਆ ਬਣਾ ਤੇ ਸਾਰੇ ਬੱਚੇ ਬੁਲਾ ਦਿਓ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਦਾਲ ਪਾਣੀ ਬਣਾ ਕੇ ਤੇ ਹੁਣ ਆਪਾਂ ਲੱਗੇ ਆ ਵੀਡੀਓ ਬਣਾਉਣ। ਤੁਸੀਂ ਕਮੈਂਟਾਂ 'ਚ ਸਾਨੂੰ ਪੁੱਛਦੇ ਹੋ ਵੀ ਤੁਸੀਂ ਕਿੱਥੋਂ ਤੇ ਕੌਣ ਕੌਣ ਤੁਹਾਡੇ ਨਾਲ ਕੰਮ ਕਰਦਾ, ਅੱਜ ਤੁਹਾਨੂੰ ਦੱਸਦੇ ਆ। ਮੇਰਾ ਨਾਮ ਕੁਲਜੀਤ ਕੌਰ ਆ, ਇਹ ਮੇਰੀ ਸੱਸ ਆ ਇੰਦਰਜੀਤ ਕੌਰ, ਇਹ ਸਾਡੇ ਆਂਟੀ ਆ ਗਵਾਂਢਣ, ਆਂਟੀ ਰਮਾ, ਰੈਮ, ਰਮਾ ਆਂਟੀ ਵੀ ਕਹਿੰਦੇ ਇਹਨੂੰ। ਤੇ ਆਹ ਰਮਾ ਆਂਟੀ ਦੀ ਦੋਹਤੀ ਆ, ਸਾਡੀ ਪਰੀ ਆ, ਤੇ ਇਹ ਸਹਿਜ ਤੇ ਮਹਿਕ। ਡੈਡੀ ਸਾਡੇ ਥੋੜੇ ਬਿਜ਼ੀ ਸੀ, ਉਹ ਆਏ ਨਹੀਂ। ਤੇ ਚਲੋ ਆਪਾਂ ਕਰਦੇ ਹਾਂ ਅੱਜ ਦਾ ਵਲੌਗ ਸ਼ੁਰੂ। ਤੇ ਪਹਿਲਾਂ ਤਾਂ ਆਂਦੀ ਆ ਦਰੀ ਦਿਖਾ ਦੇ ਇੱਧਰ ਜੀ। ਖਰਗੋਸ਼ਾਂ ਦੀ ਦਰੀ ਦੇਖੋ, ਬਹੁਤ ਹੀ ਸੋਹਣੇ ਖਰਗੋਸ਼ ਬਣੇ ਹੋਏ ਆ ਦਰੀ ਦੇ ਉੱਪਰ ਤੇ ਬੈਠੇ ਆ। ਤੇ ਅੱਜ ਦਾ ਸਵਾਲ ਜਿਹੜਾ ਤੁਹਾਨੂੰ ਪੁੱਛਿਆ ਸੀ ਜੀ, ਇਹ ਨੇੜਿਓਂ ਪੁੱਤ ਦਿਖਾ ਦੇ, ਨੇੜਿਓਂ ਆ ਕੇ। ਆਹ ਭਾਂਡੇ ਦਾ ਤੁਸੀਂ ਸਾਨੂੰ ਨਾਂ ਦੱਸਣਾ, ਜਿਵੇਂ ਊਂ ਤਾਂ ਕੌਲੀ ਹੁੰਦੀ, ਗਲਾਸ, ਪਲੇਟ, ਤੇ ਪਰ ਆਹ ਵਾਲੇ ਭਾਂਡੇ ਨੂੰ ਜਿਹੜਾ ਕੀ ਕਿਹਾ ਜਾਂਦਾ, ਤੇ ਤੁਸੀਂ ਕਮੈਂਟ ਵਿੱਚ ਜ਼ਰੂਰ ਦੇਣਾ। ਜਿਹਦੇ ਸਹੀ ਹੋਇਆ ਜਵਾਬ, ਆਪਾਂ ਉਹਦੇ ਨਾਂ ਤੇ ਭੈਣ ਦੇਣਾ ਵਾ। ਤੇ ਚਲੋ, ਅੱਜ ਆਪਾਂ ਤੁਹਾਨੂੰ ਨਾ ਇੱਕ ਗੀਤ ਸੁਣਾਉਣਾ ਵਾ, ਪੰਜਾਬੀ ਲੋਕ ਗੀਤ, ਛੋਟੀਆਂ ਛੋਟੀਆਂ ਬੱਚੀਆਂ ਨੇ ਤਿਆਰ ਕੀਤਾ ਇਹ, ਤੇ ਇਹਨਾਂ ਨੂੰ ਸਪੋਰਟ ਜ਼ਰੂਰ ਕਰਿਓ। ਤੇ ਕਿਉਂਕਿ ਆਪਣਾ ਪੰਜਾਬੀ ਵਿਰਸਾ ਆਪਾਂ ਨੂੰ ਵੀ ਪਤਾ, ਗੀਤ ਤਾਂ ਆਪਣੇ ਵਰਗੇ ਨੂੰ ਨਹੀਂ ਆਉਂਦੇ, ਤੇ ਇਹ ਬੱਚੀਆਂ ਛੋਟੀਆਂ ਛੋਟੀਆਂ ਨੇ ਯਾਦ ਕੀਤਾ ਹੋਇਆ ਵਾ। ਤੇ ਸਾਰੇ ਜਾਣੇ ਆਪਣੇ ਬੱਚਿਆਂ ਨੂੰ ਪੰਜਾਬੀ ਵਿਰਸੇ ਨਾਲ ਜ਼ਰੂਰ ਜੋੜੋ। ਹਾਂਜੀ ਬੇਟੇ, ਚਲੋ ਕਰ ਦਿਓ ਸ਼ੁਰੂ।
ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ।
ਹਾਂਜੀ, ਚਲੋ ਬੇਟੇ, ਕਰੋ ਸਟਾਰਟ।
ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਕੌਣ ਸੁਹਾਗਣ ਤੇਰੇ ਸ਼ਗਨ ਕਰੇ। ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਕੌਣ ਵੇ ਸੁਹਾਗਣ ਤੇਰੇ ਸ਼ਗਨ ਕਰੇ। ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਦਮਾਂ ਦੀ ਬੋਰੀ ਤੇਰੀ ਕੌਣ ਫੜੇ। ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਦਮਾਂ ਦੀ ਬੋਰੀ ਤੇਰਾ ਬਾਪ ਫੜੇ। ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਕੌਣ ਸੁਹਾਗਣ ਤੇਰਾ ਬਾਗ ਫੜੇ। ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ,
ਬਾਗ ਸੁਹਾਗਣ ਤੇਰੀ ਭੈਣ ਫੜੇ।
ਤੁਹਾਨੂੰ ਸਾਡਾ ਪੰਜਾਬੀ ਲੋਕ ਗੀਤ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਬੱਚਿਆਂ ਦੀ ਛੋਟੀ ਜਿਹੀ ਕੋਸ਼ਿਸ਼ ਤੁਹਾਨੂੰ ਕਿਵੇਂ ਲੱਗੀ, ਜ਼ਰੂਰ ਦੱਸਿਓ। ਤੇ ਸਾਡੇ ਬਲੌਗ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਜਿਹੜਾ ਸਾਡਾ ਚੈਨਲ ਆ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਦੇ ਰਹੋ। ਤੇ ਜਿਹੜੀਆਂ ਸਾਡੇ ਭੈਣਾਂ ਨੇ ਪਿੰਡ ਦੀਆਂ ਨੇ ਬਹੁਤ ਕਮੈਂਟ ਕੀਤੇ ਸੀ ਜਦੋਂ ਆਪਾਂ ਗੁੱਡੀ ਫੂਕੀ ਸੀ, ਤੇ ਉਹਨਾਂ ਭੈਣਾਂ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਤੇ ਤੁਸੀਂ ਆਪਦੇ ਜਿਹੜੇ ਵਿਚਾਰ ਆ ਸਾਨੂੰ ਦਿੰਦੇ ਰਿਹਾ ਕਰੋ। ਹਾਂਜੀ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ? ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਜਿਹੜਾ ਤੁਹਾਨੂੰ ਸਵਾਲ ਪੁੱਛਿਆ ਉਹਦਾ ਜਵਾਬ ਜ਼ਰੂਰ ਦੇਣਾ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਕਰਨਾ ਸਬਸਕ੍ਰਾਈਬ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਸਾਰਿਆਂ ਦਾ ਧੰਨਵਾਦ।